ਦੇ ਵਿੱਚ ਚੱਲ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹ ਕਹਿੰਦੇ ਵੀ ਪਾਕਿਸਤਾਨ ਦੇ ਤੇ ਹਿੰਦੁਸਤਾਨ ਦੀ ਜੰਗ ਲੱਗਣੀ ਚਾਹੀਦੀ।
ਦੇਖੋ, ਜੰਗ ਨਹੀਂ ਲੱਗਣੀ ਚਾਹੀਦੀ। ਮੈਂ ਬਾਕੀ ਆਪਣਾ ਆਪਣਾ ਵਿਸ਼ਾ, ਤੁਹਾਡਾ ਕੀ, ਤੁਸੀਂ ਕੀ ਸੋਚਦੇ ਹੋ, ਜੰਗ ਲੱਗਣੀ ਚਾਹੀਦੀ ਹੈ?
ਉਹ ਅਸੀਂ ਤਾਂ ਹੈ ਹੀ ਬਾਰਡਰ ਦੇ ਨੇੜੇ ਤਰਨਤਾਰਨ ਏਰੀਆ, ਕਿਸੇ ਨੇ ਨਾ ਲੱਗੀ।
ਨਾ ਲੱਗੇ। ਦੇਖੋ, ਇਹ ਜੰਗਾਂ ਬਹੁਤ ਨੁਕਸਾਨ ਕਰ ਜਾਂਦੀਆਂ। ਯੂਕਰੇਨ 'ਚ ਹਰ ਘਰ 'ਚ ਜਿਹੜਾ ਨੌਜਵਾਨ ਸੀ ਨਾ, ਉੱਥੇ ਉੱਥੇ ਉੱਥੋਂ ਦਾ ਇੱਕ ਵਿਰਾਸਤ ਹੈ ਬਈ ਉਹ ਉਹਨਾਂ ਦੇ ਘਰਾਂ ਦੇ ਮੂਹਰੇ ਨਾ ਇੱਦਾਂ ਜਿੱਦਾਂ ਆਪਾਂ ਕੈਲਿਸਥੈਨਿਕਸ ਕਰਦੇ ਹਾਂ ਜਾਂ ਕੀ ਕਹਿੰਦੇ ਉਹਨੂੰ, ਜਿਹੜੀ ਐਕਸਰਸਾਈਜ਼ ਕਰਦੇ ਹਾਂ ਆਪਾਂ,
ਅਭਿਆਸ ਕਹਿ ਲਓ।
ਯੋਗਾ,
ਨਹੀਂ ਨਹੀਂ ਯੋਗਾ ਨਹੀਂ, ਜਿਹੜੀ ਆਪਾਂ fast, ਹਾਂ ਹਾਂ ਸਟਰੈਂਥਿੰਗ ਵਾਲੀ, ਉਹ ਹਰ ਘਰ ਦੇ ਮੂਹਰੇ ਪੋਲਸ ਤਕਰੀਬਨ ਹਰ ਚੌਥੇ ਘਰ ਮੂਹਰੇ ਜਾਂ ਹਰ ਘਰ ਮੂਹਰੇ ਹੁੰਦਾ ਸੀ।
strength training, H I T strength training.
ਇੰਨੇ ਮਤਲਬ ਉਹ ਐਕਸਰਸਾਈਜ਼ ਪ੍ਰੇਮੀ ਸੀ। ਇੱਕ ਲੜਾਈ ਲੱਗੀ, ਨਾ ਤਾਂ ਜ਼ੈਲੈਂਸਕੀ ਨੂੰ ਕੁਛ ਹੋਇਆ, ਨਾ ਪੁਤਿਨ ਨੂੰ ਕੁਛ ਹੋਇਆ, ਆਮ ਲੋਕ ਉਜੜ ਗਏ। ਸੋ ਇਹੀ ਖਦਸ਼ਾ ਹੈ।
ਉਹ ਕਈ ਲੋਕ ਕਹਿੰਦੇ ਨੇ ਵੀ ਇਹਨਾਂ ਨੂੰ ਇੱਕ ਵਾਰੀ ਪਾਕਿਸਤਾਨ ਨੂੰ ਸਬਕ ਸਿਖਾ ਦੇਣਾ ਚਾਹੀਦਾ ਹੈ।
ਚਲੋ, ਜਿਹੜੇ ਕਹਿੰਦੇ ਉਹਨਾਂ ਨੂੰ ਕਿਹਾ ਵੀ ਤੁਸੀਂ ਲੱਗੋ ਮੂਹਰੇ ਫਿਰ, ਹੈ ਨਾ ਭਾਈ, ਤੁਸੀਂ ਲੱਗੋ ਮੂਹਰੇ ਫਿਰ ਦੇਖੋ।
ਹਾਂ, ਖੈਰ ਤੁਹਾਡਾ ਤਾਂ ਲੰਬਾ ਤਜਰਬਾ, ਨੜਿੰਨਵੇਂ ਵਾਲੀ ਦਾ ਤੁਸੀਂ ਬਹੁਤ ਤਰੀਕੇ ਨਾਲ ਜਿਹੜਾ ਕਾਰਗਿਲ ਦਾ ਯੁੱਧ ਦੇਖਿਆ ਹੋਊਗਾ, ਉਸ ਤੋਂ ਬਾਅਦ ਵਾਲੇ ਕੀ ਸਰਕਮਸਟੈਂਸਸ ਤੁਸੀਂ
ਦੇਖੋ, ਮੈਨੂੰ ਇਹ ਲੱਗਦਾ, ਬਾਕੀ ਮੇਰਾ ਨਿੱਜੀ ਵਿਚਾਰ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਟਰੋਲਿੰਗ ਸਿਸਟਮ ਵੀ ਬਹੁਤ ਚੱਲਦਾ, ਹਰ ਬੰਦਾ ਪ੍ਰਧਾਨ ਹੈ, ਹਰ ਬੰਦਾ ਪੋਡਕਾਸਟ ਸ਼ੁਰੂ ਕਰ ਲੈਂਦਾ। ਪੱਤਰਕਾਰਤਾ ਜਿਹੜੇ ਅਸਲੀ ਪੱਤਰਕਾਰ ਆ ਉਹਨਾਂ ਉਹਨਾਂ ਦੇ ਚੈਨਲ ਘੱਟ ਲੋਕ ਦੇਖਦੇ ਆ, ਜਿਹੜੇ ਭੌਂਕਣ ਵਾਲੇ ਉਹਨਾਂ ਦੇ ਜ਼ਿਆਦਾ ਵੇਖਦੇ ਆ। ਸੋ ਮੈਨੂੰ ਲੱਗਦਾ ਕਿ ਜਿੱਦਾਂ ਯੂਰਪ ਹੁਣ ਇੱਕ ਹੋ ਗਿਆ, ਉਹਨਾਂ ਨੇ ਵੀ ਬਹੁਤ ਲੜਾਈਆਂ ਲੜੀਆਂ। ਸੈਕਿੰਡ ਵਰਲਡ ਵਾਰ ਦਾ ਨਜ਼ਾਰਾ ਵੇਖਿਆ ਉਹਨਾਂ ਨੇ, ਤਬਾਹੀ ਹੋਈ, ਲੱਖਾਂ ਬੰਦਾ ਗਿਆ, ਅੱਕ ਕੇ ਫਿਰ ਉਹ ਇਕੱਠੇ ਹੋ ਗਏ ਅਤੇ ਉਹਨਾਂ ਨੇ ਸਹੁੰ ਪਾ ਲਈ ਵੀ ਸਾਡੀ ਜ਼ਮੀਨ 'ਤੇ ਲੜਾਈ ਨਹੀਂ ਹੋਊਗੀ। ਤੋ ਮੇਰੀ ਮੇਰੀ ਨਿੱਜੀ ਰਾਏ ਹੈ ਕਿ ਜਿੱਦਾਂ ਏਸ਼ੀਆ ਨਾ ਮੰਡੀ ਹੈ, ਬਹੁਤ ਬਹੁਤ ਇੱਥੇ ਜਿੱਦਾਂ ਕਹਿੰਦੇ ਕੈਲੀਬਰ ਵੀ ਬਹੁਤ ਹੈ ਅਤੇ ਮਿਹਨਤੀ ਲੋਕ ਵੀ ਬਹੁਤ ਹੈ, ਔਰ ਭਵਿੱਖ 'ਚ ਸਭ ਤੋਂ ਵੱਧ ਲੋੜ ਭੋਜਨ ਦੀ ਹੈ, ਅਤੇ ਭੋਜਨ ਦਾ ਜਿਹੜਾ ਉਤਪਾਦ ਹੈ ਸਾਡੇ ਇੱਥੇ ਇਸ ਖਿੱਤੇ 'ਚ ਬਹੁਤ ਹੁੰਦਾ। ਕਿਸੇ ਕੰਟਰੀ ਨੂੰ ਲੈ ਲਓ ਏਸ਼ੀਆ ਦੇ ਨੂੰ, ਭਾਰਤ, ਚੀਨ, ਅਫਗਾਨਿਸਤਾਨ, ਕਿਤੇ ਵੀ ਚੱਲ ਜਾਓ। ਸੋ ਜੇ ਏਸ਼ੀਆ ਦਾ ਇੱਕ ਪੈਕੇਜ ਬਣ ਜੇ ਤਾਂ ਵੱਡੀ ਗੱਲ ਆ, ਹੱਦਾਂ ਸਰਹੱਦਾਂ ਖੁੱਲ੍ਹ ਜਾਣ ਤਾਂ ਅੱਛਾ। ਆਮ ਬੰਦਾ ਜਿਹੜਾ ਟੈਕਸ ਪੇਈ ਹੈ, ਜਿਹੜਾ ਆਪਣੀ ਜ਼ਿੰਦਗੀ ਨੂੰ ਜਿਊਣਾ ਚਾਹੁੰਦਾ, ਘੁੰਮਣਾ ਚਾਹੁੰਦਾ, ਜਿਹੜਾ ਕਿਸੇ ਵਿਵਾਦ ਤੋਂ ਮੁਕਤ ਆ, ਉਹ ਘੁੰਮ ਸਕੇ ਕਿਤੇ ਵੀ।
ਦੇ ਵਿੱਚ ਚੱਲ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹ ਕਹਿੰਦੇ ਵੀ ਪਾਕਿਸਤਾਨ ਦੇ ਤੇ ਹਿੰਦੁਸਤਾਨ ਦੀ ਜੰਗ ਲੱਗਣੀ ਚਾਹੀਦੀ।
ਦੇਖੋ, ਜੰਗ ਨਹੀਂ ਲੱਗਣੀ ਚਾਹੀਦੀ। ਮੈਂ ਬਾਕੀ ਆਪਣਾ ਆਪਣਾ ਵਿਸ਼ਾ, ਤੁਹਾਡਾ ਕੀ, ਤੁਸੀਂ ਕੀ ਸੋਚਦੇ ਹੋ, ਜੰਗ ਲੱਗਣੀ ਚਾਹੀਦੀ ਹੈ?
ਉਹ ਅਸੀਂ ਤਾਂ ਹੈ ਹੀ ਬਾਰਡਰ ਦੇ ਨੇੜੇ ਤਰਨਤਾਰਨ ਏਰੀਆ, ਕਿਸੇ ਨੇ ਨਾ ਲੱਗੀ।
ਨਾ ਲੱਗੇ। ਦੇਖੋ, ਇਹ ਜੰਗਾਂ ਬਹੁਤ ਨੁਕਸਾਨ ਕਰ ਜਾਂਦੀਆਂ। ਯੂਕਰੇਨ 'ਚ ਹਰ ਘਰ 'ਚ ਜਿਹੜਾ ਨੌਜਵਾਨ ਸੀ ਨਾ, ਉੱਥੇ ਉੱਥੇ ਉੱਥੋਂ ਦਾ ਇੱਕ ਵਿਰਾਸਤ ਹੈ ਬਈ ਉਹ ਉਹਨਾਂ ਦੇ ਘਰਾਂ ਦੇ ਮੂਹਰੇ ਨਾ ਇੱਦਾਂ ਜਿੱਦਾਂ ਆਪਾਂ ਕੈਲਿਸਥੈਨਿਕਸ ਕਰਦੇ ਹਾਂ ਜਾਂ ਕੀ ਕਹਿੰਦੇ ਉਹਨੂੰ, ਜਿਹੜੀ ਐਕਸਰਸਾਈਜ਼ ਕਰਦੇ ਹਾਂ ਆਪਾਂ,
ਅਭਿਆਸ।
Yoga,
ਨਹੀਂ ਨਹੀਂ, ਯੋਗਾ ਨਹੀਂ, ਜਿਹੜੀ ਆਪਾਂ ਫਾਸਟ, ਹਾਂ ਹਾਂ, ਸਟਰੈਂਥਿੰਗ ਵਾਲੀ, ਉਹ ਹਰ ਘਰ ਦੇ ਮੂਹਰੇ ਪੋਲਸ ਤਕਰੀਬਨ ਹਰ ਚੌਥੇ ਘਰ ਮੂਹਰੇ ਜਾਂ ਹਰ ਘਰ ਮੂਹਰੇ ਹੁੰਦਾ ਸੀ।
strength training, H I T strength training.
ਇੰਨੇ ਮਤਲਬ ਉਹ ਐਕਸਰਸਾਈਜ਼ ਪ੍ਰੇਮੀ ਸੀ। ਇੱਕ ਲੜਾਈ ਲੱਗੀ, ਨਾ ਤਾਂ ਜ਼ੈਲੈਂਸਕੀ ਨੂੰ ਕੁਛ ਹੋਇਆ, ਨਾ ਪੁਤਿਨ ਨੂੰ ਕੁਛ ਹੋਇਆ, ਆਮ ਲੋਕ ਉਜੜ ਗਏ। ਸੋ ਇਹੀ ਖਦਸ਼ਾ ਹੈ।
ਉਹ ਕਈ ਲੋਕ ਕਹਿੰਦੇ ਨੇ ਵੀ ਇਹਨਾਂ ਨੂੰ ਇੱਕ ਵਾਰੀ ਪਾਕਿਸਤਾਨ ਨੂੰ ਸਬਕ ਸਿਖਾ ਦੇਣਾ ਚਾਹੀਦਾ।
ਚਲੋ ਜਿਹੜੇ ਕਹਿੰਦੇ ਉਹਨਾਂ ਨੂੰ ਕਿਹਾ ਵੀ ਤੁਸੀਂ ਲੱਗੋ ਮੂਹਰੇ ਫਿਰ, ਹੈ ਨਾ ਭਾਈ, ਤੁਸੀਂ ਲੱਗੋ ਮੂਹਰੇ ਫਿਰ ਦੇਖੋ।
ਹਾਂ। ਖੈਰ, ਤੁਹਾਡਾ ਤਾਂ ਲੰਬਾ ਤਜਰਬਾ, ਨੜਿੰਨਵੇਂ ਵਾਲੀ ਦਾ ਤੁਸੀਂ ਬਹੁਤ ਤਰੀਕੇ ਨਾਲ ਜਿਹੜਾ ਕਾਰਗਿਲ ਦਾ ਯੁੱਧ ਦੇਖਿਆ ਹੋਊਗਾ। ਉਸ ਤੋਂ ਬਾਅਦ ਵਾਲੇ ਕੀ ਸਰਕਮਸਟੈਂਸਸ ਤੁਸੀਂ
ਦੇਖੋ, ਮੈਨੂੰ ਇਹ ਲੱਗਦਾ, ਬਾਕੀ ਮੇਰਾ ਨਿੱਜੀ ਵਿਚਾਰ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਟਰੋਲਿੰਗ ਸਿਸਟਮ ਵੀ ਬਹੁਤ ਚੱਲਦਾ, ਹਰ ਬੰਦਾ ਪ੍ਰਧਾਨ ਹੈ, ਹਰ ਬੰਦਾ ਪੋਡਕਾਸਟ ਸ਼ੁਰੂ ਕਰ ਲੈਂਦਾ। ਪੱਤਰਕਾਰਤਾ, ਜਿਹੜੇ ਅਸਲੀ ਪੱਤਰਕਾਰ ਆ ਉਹਨਾਂ ਉਹਨਾਂ ਦੇ ਚੈਨਲ ਘੱਟ ਲੋਕ ਦੇਖਦੇ ਆ, ਜਿਹੜੇ ਭੌਂਕਣ ਵਾਲੇ ਉਹਨਾਂ ਦੇ ਜ਼ਿਆਦਾ ਵੇਖਦੇ ਆ। ਸੋ ਮੈਨੂੰ ਲੱਗਦਾ ਕਿ ਜਿੱਦਾਂ ਯੂਰਪ ਹੁਣ ਇੱਕ ਹੋ ਗਿਆ, ਉਹਨਾਂ ਨੇ ਵੀ ਬਹੁਤ ਲੜਾਈਆਂ ਲੜੀਆਂ। ਸੈਕਿੰਡ ਵਰਲਡ ਵਾਰ ਦਾ ਨਜ਼ਾਰਾ ਵੇਖਿਆ ਉਹਨਾਂ ਨੇ, ਤਬਾਹੀ ਹੋਈ, ਲੱਖਾਂ ਬੰਦਾ ਗਿਆ, ਅੱਕ ਕੇ ਫਿਰ ਉਹ ਇਕੱਠੇ ਹੋ ਗਏ ਅਤੇ ਉਹਨਾਂ ਨੇ ਸਹੁੰ ਪਾ ਲਈ ਵੀ ਸਾਡੀ ਜ਼ਮੀਨ 'ਤੇ ਲੜਾਈ ਨਹੀਂ ਹੋਊਗੀ। ਤੋ ਮੇਰੀ ਮੇਰੀ ਨਿੱਜੀ ਰਾਏ ਇਹ ਹੈ ਕਿ ਜਿੱਦਾਂ ਏਸ਼ੀਆ ਨਾ ਮੰਡੀ ਹੈ, ਬਹੁਤ ਬਹੁਤ ਇੱਥੇ ਜਿੱਦਾਂ ਕਹਿੰਦੇ ਕੈਲੀਬਰ ਵੀ ਬਹੁਤ ਹੈ ਅਤੇ ਮਿਹਨਤੀ ਲੋਕ ਵੀ ਬਹੁਤ ਹੈ, ਔਰ ਭਵਿੱਖ 'ਚ ਸਭ ਤੋਂ ਵੱਧ ਲੋੜ ਭੋਜਨ ਦੀ ਹੈ, ਅਤੇ ਭੋਜਨ ਦਾ ਜਿਹੜਾ ਉਤਪਾਦ ਹੈ ਸਾਡੇ ਇੱਥੇ ਇਸ ਖਿੱਤੇ 'ਚ ਬਹੁਤ ਹੁੰਦਾ। ਕਿਸੇ ਕੰਟਰੀ ਨੂੰ ਲੈ ਲਓ ਏਸ਼ੀਆ ਦੇ ਨੂੰ, ਭਾਰਤ, ਚੀਨ, ਅਫਗਾਨਿਸਤਾਨ, ਕਿਤੇ ਵੀ ਚੱਲ ਜਾਓ। ਸੋ ਜੇ ਏਸ਼ੀਆ ਦਾ ਇੱਕ ਪੈਕੇਜ ਬਣ ਜੇ ਤਾਂ ਵੱਡੀ ਗੱਲ ਆ, ਹੱਦਾਂ ਸਰਹੱਦਾਂ ਖੁੱਲ੍ਹ ਜਾਣ ਤਾਂ ਅੱਛਾ। ਆਮ ਬੰਦਾ ਜਿਹੜਾ ਟੈਕਸ ਪੇਈ ਹੈ, ਜਿਹੜਾ ਆਪਣੀ ਜ਼ਿੰਦਗੀ ਨੂੰ ਜਿਊਣਾ ਚਾਹੁੰਦਾ, ਘੁੰਮਣਾ ਚਾਹੁੰਦਾ, ਜਿਹੜਾ ਕਿਸੇ ਵਿਵਾਦ ਤੋਂ ਮੁਕਤ ਆ, ਉਹ ਘੁੰਮ ਸਕੇ ਕਿਤੇ ਵੀ।